ਸਰਕਾਰ ਬਣੀ ਸੀ, ਲੋਕਾਂ ਨੇ ਬੜੇ ਜਜ਼ਬੇ ਨਾਲ ਬਣਾਈ ਸੀ, ਲੋਕਾਂ ਨੂੰ ਬੜੀਆਂ ਆਸਾਂ ਤੀਆਂ ਵੀ ਆਮ ਆਦਮੀ ਦੀ ਸਰਕਾਰ ਆ, ਆਮ ਲੋਕਾਂ ਦਾ ਭਲਾ ਕਰੂਗੀ। ਪਰ ਚੜ੍ਹਦੇ ਚਲਾਓ ਪਹਿਲੇ ਦੂਜੇ ਮਹੀਨੇ 'ਚ ਜਦੋਂ ਸਰਕਾਰ ਹੋਂਦ 'ਚ ਆਈ, ਉਦੋਂ ਇਹਨਾਂ ਨੇ 1 ਤੋਂ 1.25% ਡੀਜ਼ਲ ਤੇ ਪੈਟਰੋਲ ਤੇ ਟੈਕਸ ਲਾਇਆ, ਲੋਕਾਂ ਦੇ ਜੇਬਾਂ 'ਚੋਂ ਪੈਸੇ ਕੱਢੇ। ਅਰੇ ਇੱਥੇ ਹੀ ਬਸ ਨਹੀਂ, ਸਾਰਿਆਂ ਦੀ ਸਾਰੇ ਜਿੰਨੇ ਭਾਈਚਾਰੇ ਤੇ ਉਹਨਾਂ ਦੇ ਉੱਤੇ ਰੱਜ ਕੇ ਬੋਝ ਪਾਇਆ। ਅਜੇ ਕਿਸਾਨ ਉਹਦੇ ਚੋਂ ਸੰਭਲਿਆ ਨਹੀਂ ਸੀ, ਸੈਂਟਰ ਸਰਕਾਰ ਨੇ ਥੋੜ੍ਹਾ ਜਿਹਾ ਝੋਨੇ ਦੀ ਫਸਲ 'ਚ ਵਾਧਾ ਕੀਤਾ ਤੇ ਨਾਲ ਦੀ ਨਾਲ ਇਹਨਾਂ ਨੇ ਆ ਪਿਛਲੇ ਦਿਨਾਂ 'ਚ 1 ਤੋਂ ਲੈ ਕੇ 1.5% ਤੱਕ ਫੇਰ ਪੈਟਰੋਲ ਡੀਜ਼ਲ ਤੇ ਵਾਧਾ ਕਰਤਾ। ਜੇ ਇਹਨੂੰ ਸਾਰੇ ਨੂੰ ਕੈਲਕੂਲੇਟ ਕਰੀਏ ਤਾਂ 2500 ਕਰੋੜ ਸਾਲਾਨਾ ਕਿਸਾਨਾਂ ਤੇ ਆਮ ਲੋਕਾਂ ਦੀ ਜੇਬ ਤੇ ਖਰਚ ਪਾਇਆ, ਜਿਹਦਾ ਵੱਡਾ ਖਪਤਕਾਰ ਕਿਸਾਨ ਹੈ, ਅੱਧਾ ਕਿਸਾਨ ਤੇ ਪੈਂਦਾ। ਸੋ ਇਸ ਲਈ ਅਸੀਂ ਸਮੁੱਚੇ ਪੰਜਾਬ 'ਚ ਜਗ੍ਹਾ ਜਗ੍ਹਾ ਧਰਨੇ ਦੇ ਕੇ ਆਹ ਟਰੈਕਟਰ, ਆਹ ਮੋਟਰਸਾਈਕਲ, ਕਾਰਾਂ ਲੋਕ ਇਸ ਕਰਕੇ ਆ ਰਹੇ ਨੇ ਵੀ ਇਹ ਟੈਕਸ ਹੈ ਜਿਹੜਾ ਸਰਕਾਰ ਫੌਰੀ ਵਾਪਸ ਲਵੇ, ਨਹੀਂ ਤਾਂ ਫਿਰ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੋ ਕੇ ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਨਤੀਜੇ ਭੁਗਤਣੇ ਪੈਣਗੇ।
ਇਹ ਜਿਹੜਾ ਡੀਜ਼ਲ ਪੈਟਰੋਲ ਸੀ, ਇਹ ਤਾਂ ਪਹਿਲਾਂ ਤੋਂ ਹੀ ਬਹੁਤ ਵਿੱਤੋਂ ਬਾਹਰ ਬਾਹਰ ਸੀ, ਪਰ ਇਹ ਸਰਕਾਰ ਨੇ ਆ ਰੁਪਈਆ ਦੋ ਵਾਰੀ ਜਦ ਤੋਂ ਇਹ ਬਣੀ ਆ, ਦੋ ਵਾਰੀ ਇਹਨਾਂ ਨੇ ਟੈਕਸ ਲਾ ਕੇ ਇਹ ਹੋਰ ਕਿਸਾਨਾਂ ਦੀ ਪਹੁੰਚ ਤੋਂ ਬਾਹਰ ਕਰਤਾ। ਆਮ ਜਿਹੜਾ ਕੋਈ ਵੀ ਹਰੇਕ ਭਾਈਚਾਰਾ ਹੈ, ਪੈਟਰੋਲ ਡੀਜ਼ਲ ਹਰੇਕ ਵੱਧਦਾ, ਹਰੇਕ ਕੋਲੇ ਗੱਡੀਆਂ ਨੇ, ਹਰੇਕ ਕੋਲੇ ਮੋਟਰਸਾਈਕਲ ਨੇ, ਇਹ ਸਾਰੇ ਭਾਈਚਾਰੇ 'ਤੇ ਹੀ ਅਸਰ ਪੈ ਰਿਹਾ। ਇਹ ਸਰਕਾਰ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ ਹੈ। ਨਹੀਂ ਅੱਜ ਤਾਂ ਕਿਸਾਨੀ ਉੱਠੀ ਹੈ, ਕੱਲ੍ਹ ਨੂੰ ਹੋਰ ਸਾਰੇ ਭਾਈਚਾਰੇ ਵੀ ਉੱਠਣਗੇ, ਫਿਰ ਇਹਨਾਂ ਨੂੰ ਦਾ ਵਿਰੋਧ ਕਰਨਾ ਸਾਹਮਣਾ ਔਖਾ ਹੋ ਜਾਊਗਾ। ਇਸ ਲਈ ਇਹਨਾਂ ਨੂੰ ਇਹੀ ਭਲਾ ਹੈ ਵੀ ਇਹ ਵਾਪਸ ਲੈ ਲੈਣ।
ਕੋਈ ਰੇਟ ਉਹ ਨਹੀਂ ਹੋਇਆ, ਮਹਿੰਗਾ ਨਹੀਂ ਹੋਇਆ ਹੈਗਾ। ਇਹਨਾਂ ਨੇ ਆਪਦਾ ਟੈਕਸ ਲਾਇਆ ਸਰਕਾਰ ਨੇ, ਇਹ ਆਪਦੇ ਪੈਸੇ ਇਕੱਠੇ ਕਰਦੀ ਹੈ, ਪੈਸੇ ਆਪਦੇ ਇਕੱਠੇ ਕਰਦੀ ਹੈ, ਲੋਕਾਂ ਦੀ ਜੇਬਾਂ 'ਚੋਂ ਪੈਸੇ ਕੱਢਦੀ ਹੈ, ਜ਼ਿਮੀਂਦਾਰ ਨੂੰ ਤੰਗ ਕਰਦੀ ਹੈ। ਜ਼ਿਮੀਂਦਾਰ ਦਾ ਰੇਟ ਨਹੀਂ ਮਿਲਦਾ। ਮੱਕੀ ਦਾ ਰੇਟ ਦੇਖੋ ਕਿੰਨਾ ਘੱਟ ਹੈ, ਸੂਰਜਮੁਖੀ ਦਾ ਤੋੜਤਾ, ਜੀਰੀ ਦਾ, ਆਪਣੇ ਸਰ੍ਹੋਂ ਦਾ 2000 ਰੁਪਇਆ ਤੋੜਤਾ, ਸਾਡੇ ਰੇਟ ਤੋੜਤੇ, ਆਪਦੇ ਉਹ ਮਹਿੰਗੇ ਲੈਂਦੀ ਹੈ।
ਸਰਕਾਰ ਵਾਪਸ ਲੈਣੀ ਚਾਹੀਦੀ ਹੈ ਜਾਂ
ਹਾਂ, ਸਰਕਾਰ ਵਾਪਸ ਲਵੇ ਇਹਨੂੰ, ਕਾਨੂੰਨ ਵਾਪਸ ਲਵੇ ਆਪਦਾ ਇਹ।
ਸਾਡੇ ਚੀਮਾ ਜੀ ਕਹਿੰਦੇ ਨੇ, ਕਹਿੰਦੇ ਜੀ ਇੰਨਾ ਕੁ ਤਾਂ ਕਰਨਾ ਪੈਂਦਾ ਹੈ, ਕੋਈ ਤੱਥ ਤਾਂ ਹੋਵੇ। ਮੈਂ ਇਹ ਦੱਸਣਾ ਚਾਹੁੰਦਾ ਵੀ ਜਦੋਂ ਨਾ ਇੱਕ ਵਾਰੀ ਪਹਿਲਾਂ ਭਾਅ ਬੰਨਿਆ ਸੀ, ਉਸ ਟਾਈਮ 66 ਦੇ ਵਿੱਚ 76 ਪੈਸੇ ਡੀਜ਼ਲ ਤੀ, ਇਸੇ ਤਰ੍ਹਾਂ 2.5 ਰੁਪਏ ਮੁਗਲੈਲ ਤੀ, ਡੀਏਪੀ ਚਲੋ ਵੱਖਰੀ ਗੱਲ ਹੈ, 46।
ਹੁਣ ਜੇਕਰ ਨਹੀਂ ਵਾਪਸ ਲਏਗੀ ਤਾਂ ਕੀ ਹੋਏਗਾ ਅੱਗੇ?
ਇਹਦੇ ਲਈ ਬੜਾ ਜ਼ਬਰਦਸਤ ਲੋਕਾਂ ਦਾ ਇਹਨੂੰ ਵਿਰੋਧ ਦਾ ਸਾਹਮਣਾ ਕਰਨਾ ਪਊ। ਅੱਜ ਸਾਰੇ ਪੰਜਾਬ ਦੇ ਵਿੱਚ ਸਾਰੇ ਬਲਾਕ ਔਰ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਧਰਨਾ ਦੇ ਕੇ ਫੌਰਨ ਇਹਨੂੰ ਵਾਪਸ ਰੱਦ ਕਰਨ ਦੀ ਮੰਗ ਕਰਦੇ ਹਾਂ।